ਹੜ੍ਹ ਪੀੜਤਾਂ ਦੇ ਮੁੜ ਵਸੇਬੇ ਲਈ ਪੇਂਡੂ ਅਤੇ ਖੇਤ ਮਜ਼ਦੂਰ ਯੂਨੀਅਨ ਵੱਲੋਂ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਕੀਤਾ ਰੋਸ ਪ੍ਰਦਰਸ਼ਨ ਅਤੇ ਦਿੱਤੇ ਗਏ ਮੰਗ ਪੱਤਰ। ਦੱਸ ਦਈਏ ਕਿ ਜਿੱਥੇ ਹੜ੍ਹਾਂ ਦੇ ਵਿੱਚ ਬਹੁਤ ਸਾਰੇ ਮਜ਼ਦੂਰਾਂ ਦੇ ਜਿਹੜੇ ਮਕਾਨ ਨੇ ਉਹ ਢਹਿ ਚੁੱਕੇ ਹਨ ਅਤੇ ਉਹਨਾਂ ਦਾ ਆਪਣਾ ਮੁੜ ਵਸੇਬੇ ਦੇ ਲਈ ਪੇਂਡੂ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਸਾਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਦੇ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਤੇ ਮੰਗ ਪੱਤਰ ਦਿੱਤੇ ਜਾ ਰਹੇ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ੇ ਦਾ ਐਲਾਨ ਕੀਤਾ, ਉੱਥੇ ਨਾਲ ਇਸ ਦੇ ਵਿੱਚੋਂ ਬਣਦਾ ਹਿੱਸਾ ਮਜ਼ਦੂਰਾਂ ਨੂੰ ਵੀ ਦਿੱਤਾ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਆਗੂ ਲਛਮਣ ਸਿੰਘ ਸੇਵੇਵਾਲਾ।
ਹੜ੍ਹਾਂ ਬਾਰਿਸ਼ਾਂ ਕਾਰਨ ਮ੍ਰਿਤਕਾਂ ਦੇ ਪਰਿਵਾਰਾਂ ਨੂੰ 25 ਲੱਖ ਦਾ ਮੁਆਵਜ਼ਾ ਦਿਓ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ, ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ।
ਮੈਂ ਤੁਹਾਡਾ ਤੇ ਕੀ ਕਹਿਣਾ ਚਾਹੁੰਦਾ?
ਮੈਂ ਲਛਮਣ ਸਿੰਘ ਸੇਵੇਵਾਲਾ, ਸੂਬਾ ਜਨਰਲ ਸਕੱਤਰ ਪੰਜਾਬ ਖੇਤ ਮਜ਼ਦੂਰ ਯੂਨੀਅਨ। ਮੇਰੇ ਨਾਲ ਨੇ ਮਿੱਠੂ ਸਿੰਘ ਘੁੱਦਾ, ਖੇਤ ਮਜ਼ਦੂਰ ਸਭਾ ਦੇ ਸੀਨੀਅਰ ਆਗੂ, ਔਰ ਪ੍ਰਕਾਸ਼ ਸਿੰਘ ਆਨੰਦਗੜ੍ਹ, ਦਿਹਾਤੀ ਮਜ਼ਦੂਰ ਸਭਾ ਦੇ ਸਾਥੀ ਆ। ਅਸੀਂ ਅੱਜ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚਾ ਪੰਜਾਬ ਦੇ ਵੱਲੋਂ ਡੀਸੀ ਦਫ਼ਤਰਾਂ ਅੱਗੇ ਤੇ ਐਸਡੀਐਮ ਦਫ਼ਤਰਾਂ ਅੱਗੇ ਪੰਜਾਬ ਭਰ 'ਚ ਧਰਨੇ ਦੇ ਕੇ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਉਹ ਉਭਾਰ ਰਹੇ ਆ ਔਰ ਮੰਗ ਪੱਤਰ ਦੇ ਰਹੇ ਆ, ਕਿਉਂਕਿ ਮਜ਼ਦੂਰ ਵਰਗ ਨੂੰ ਹੜ੍ਹਾਂ ਦੇ ਮਾਮਲੇ ਦੇ ਵਿੱਚ ਵੀ ਸਰਕਾਰਾਂ ਨੇ ਪੂਰੀ ਤਰ੍ਹਾਂ ਦੇ ਨਾਲ ਅੱਖੋਂ ਪਰੋਖੇ ਕੀਤਾ ਹੋਇਆ। ਭਗਵੰਤ ਮਾਨ ਸਾਹਿਬ ਜਿਹੜੇ ਗੀਤ ਗਾਉਂਦੇ ਹੁੰਦੇ ਸੀ, "ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ", ਉਹਨੇ ਪਹਿਲਾਂ ਬਾਕੀ ਸਾਰੇ ਮਸਲਿਆਂ ਦੇ ਵਿੱਚ ਮਜ਼ਦੂਰਾਂ ਨੂੰ ਅੱਖੋਂ ਪਰੋਖੇ ਕੀਤਾ ਹੋਇਆ। ਹੁਣ ਹੜ੍ਹਾਂ ਦੀ ਕਰੋਪੀ ਦੇ ਵਿੱਚ ਵੀ ਮਜ਼ਦੂਰਾਂ ਨੂੰ ਕੋਈ ਮੁਆਵਜ਼ਾ ਦੇਣ ਦਾ ਐਲਾਨ ਨਹੀਂ ਕੀਤਾ ਗਿਆ। ਅਸੀਂ ਸਮਝਦੇ ਹਾਂ ਕਿ ਹੜ੍ਹਾਂ ਕਾਰਨ ਕਿਸਾਨਾਂ ਦਾ ਵੀ ਨੁਕਸਾਨ ਹੋਇਆ, ਹੋਰ ਦੁਕਾਨਦਾਰਾਂ ਦਾ ਵੀ ਬਹੁਤ ਨੁਕਸਾਨ ਹੋਇਆ, ਸਭਨਾਂ ਦੇ ਨੁਕਸਾਨ ਦੀ ਭਰਪਾਈ ਹੋਣੀ ਚਾਹੀਦੀ ਆ, ਪਰ ਮਜ਼ਦੂਰ ਵਰਗ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਦੇ ਕੱਚੇ ਢਾਰੇ ਆ, ਮੀਂਹਾਂ ਦੇ ਵਿੱਚ ਵੀ ਡਿੱਗ ਪੈਂਦੇ ਆ ਉਹ। ਅਸੀਂ ਦੇਖਿਆ ਇੱਥੇ ਭਾਗੀ ਬਾਂਦਰ ਦੇ ਵਿੱਚ ਹੀ ਇੱਕ ਮਜ਼ਦੂਰ ਪਰਿਵਾਰ, ਜਿਹਦੇ ਘਰ ਦੀ ਲੈਟਰੀਨ ਦਾ ਜਿਹੜਾ ਪੱਥਰ ਆ ਉਹ ਬੈਠ ਗਿਆ, ਉਹ ਮੁੰਡਾ ਵਿੱਚ ਹੀ ਦਬ ਕੇ ਮਰ ਗਿਆ। ਉਹ ਚੀਜ਼ਾਂ ਤਾਂ ਸਰਕਾਰਾਂ ਦੀ ਨਿਗਾਹ ਦੇ ਵਿੱਚ ਹੀ ਨਹੀਂ ਆਉਂਦੀਆਂ ਗੀਆਂ। ਇਸ ਕਰਕੇ ਜਿਹੜੇ ਮਾਰੇ ਗਏ ਵਿਅਕਤੀ ਆ ਹੜ੍ਹਾਂ ਦੇ ਕਾਰਨ, ਉਹਨਾਂ ਦੇ ਪਰਿਵਾਰਾਂ ਨੂੰ 25 ਲੱਖ ਰੁਪਇਆ ਮੁਆਵਜ਼ਾ ਮਿਲੇ, ਨੁਕਸਾਨ ਜਿਹੜਾ ਮਕਾਨ ਦਾ ਹੋਇਆ ਉਹਦੇ ਲਈ ਘੱਟੋ ਘੱਟ 15 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇ, ਟੁੱਟੀਆਂ ਕੰਮ ਦਿਹਾੜੀਆਂ ਦਾ ਮਜ਼ਦੂਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਬੱਚਿਆਂ ਦੀ ਪੜ੍ਹਾਈ ਵਾਸਤੇ ਮੁੜ ਸਟੇਸ਼ਨਰੀ ਦੀ ਲੋੜ ਪੈਣੀ ਆ, ਕਿਤਾਬਾਂ ਦੀ ਲੋੜ ਪੈਣੀ ਆ, ਕਿਸਾਨਾਂ ਦੀਆਂ ਜਿਹੜੇ ਰੇਤ ਆ ਉਹ ਕੱਢਣ ਦੀ ਲੋੜ ਪੈਣੀ ਆ। ਇੱਕ ਬਹੁਤ ਵੱਡਾ ਜਿਹੜਾ ਹੜ੍ਹਾਂ ਤੋਂ ਪਾਣੀ ਉਤਰਨ ਤੋਂ ਬਾਅਦ ਵੀ ਇੱਕ ਬਹੁਤ ਵੱਡਾ ਸੰਕਟ ਖੜ੍ਹਾ ਹੋਣ ਵਾਲਾ ਹੈ, ਬਿਮਾਰੀਆਂ ਫੈਲਣੀਆਂ। ਇਸ ਲਈ ਉਹਨਾਂ ਸਭਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਦੀ ਅਸੀਂ ਮੰਗ ਕਰਦੇ ਹਾਂ। ਭਾਵੇਂ ਮੋਦੀ ਸਾਹਿਬ ਆਏ ਇੱਥੇ, ਚਾਹੇ ਭਗਵੰਤ ਮਾਨ ਆ, ਇਹਨਾਂ ਸਭਨਾਂ ਨੇ ਮਜ਼ਦੂਰਾਂ ਦੇ ਤਾਂ ਖਾਸ ਕਰਕੇ ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਕੀਤਾ, ਔਰ ਇਹਨਾਂ ਦਿਨਾਂ ਦੇ ਵਿੱਚ ਅਸੀਂ ਕੁਝ ਸੰਸਥਾਵਾਂ ਦੇ ਜਾਂ ਕੁਝ ਵਿਅਕਤੀਆਂ ਨੂੰ, ਇਹੋ ਜਿਹਿਆਂ ਨੂੰ ਵੀ ਦੇਖਿਆ ਜਿਹੜੇ ਮਜ਼ਦੂਰਾਂ ਤੇ ਬਲੇਮ ਕਰਦੇ ਰਹੇ ਆ ਕਿ ਇਹ ਤਾਂ ਜੀ ਅਨਾਜ ਹੀ ਇਕੱਠਾ ਕਰੀ ਜਾਂਦੇ ਆ, ਇਹ ਮੱਲੋ ਮੱਲੀ ਖੋਹ ਕੇ ਖਾਂਦੇ ਆ। ਇਸ ਤਰ੍ਹਾਂ ਦੇ ਨਾਲ ਇਸ ਤਰਾਸਦੀ ਦੇ ਵਿੱਚ ਵੀ ਜਾਤ ਪਾਤ ਦਾ ਜਿਹੜਾ ਕੋਹੜ ਆ, ਉਹ ਗਿਆ ਨਹੀਂ, ਉਹ ਮੂੰਹ ਚੜ੍ਹ ਕੇ ਬੋਲ ਰਿਹਾ, ਭਾਵੇਂ ਵੱਡੇ ਹਿੱਸੇ ਨੇ ਸਹਾਇਤਾ ਵੀ ਕੀਤੀ ਆ। ਔਰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਮਜ਼ਦੂਰਾਂ ਦੇ ਹੋਏ ਨੁਕਸਾਨ ਦੀ ਪਹਿਲ ਦੇ ਆਧਾਰ ਤੇ ਭਰਪਾਈ ਕੀਤੀ ਜਾਵੇ। ਇਹਦੇ ਵਾਸਤੇ ਅੱਜ ਪੰਜਾਬ ਭਰ ਦੇ ਵਿੱਚ ਤੇ ਕੱਲ੍ਹ ਨੂੰ ਵੀ ਡੀਸੀ ਦਫ਼ਤਰਾਂ ਤੇ ਤਹਿਸੀਲ ਦਫ਼ਤਰਾਂ ਦੇ ਅੱਗੇ ਵੱਖ-ਵੱਖ ਥਾਵਾਂ ਤੇ ਧਰਨੇ ਦੇ ਕੇ ਮੰਗ ਪੱਤਰ ਦਿੱਤੇ ਜਾਣਗੇ।